ਗੱਲਬਾਤ ਅੱਜ ਕਰਨੀ ਹੈ ਜੀ ਕਿ ਕੈਨੇਡਾ ਦੇ ਵਿੱਚ ਗੱਡੀ ਦਾ, ਕਾਰ ਦਾ ਲਾਇਸੈਂਸ ਕਿਵੇਂ ਬਣਦਾ ਹੈ।
ਜਿਹੜਾ ਬੱਚਾ ਇੱਥੇ ਬੋਰਨ ਹੁੰਦਾ ਜਾਂ ਕੋਈ ਵੀ ਆ, ਉਹਨੂੰ ਮੈਂਡੇਟਰੀ ਹੈ ਜੀ ਇੱਥੇ ਡਰਾਈਵਿੰਗ ਸਕੂਲ ਲੈਣਾ ਹੀ ਪੈਂਦਾ। ਜਦੋਂ ਕੋਰਸ ਪੂਰਾ ਹੁੰਦਾ, ਉਹ ਇੱਕ ਸਰਟੀਫਿਕੇਟ ਇਸ਼ੂ ਕਰਦਾ ਡਰਾਈਵਿੰਗ ਸਕੂਲ ਤੇ ਉਹ ਸਰਟੀਫਿਕੇਟ ਦੇ ਬੇਸ ਤੇ ਹੀ ਫਿਰ ਉਹ ਜਿਹੜਾ ਸੈਕ ਆ, ਜੋ ਮਿਨਿਸਟਰੀ ਆ, ਉਹ ਤੁਸੀਂ ਐਗਜ਼ਾਮ ਉੱਥੇ ਦੇਣ ਤੇ ਅਲਾਉ ਕਰਦੇ ਆ, ਫਿਰ ਤੁਹਾਨੂੰ ਐਗਜ਼ਾਮ ਮਤਲਬ ਤੁਸੀਂ ਲਾਇਸੈਂਸ ਲੈ ਸਕਦੇ ਹੋ।
ਅੱਛਾ।
ਇੰਡੀਆ ਤੋਂ ਕੋਈ ਵੀ ਆਉਂਦਾ, ਕਿਸੇ ਵੀ ਸਟੇਟਸ ਤੇ ਆਉਂਦਾ, ਜੇ ਕਿਸੇ ਕੋਲ ਇੰਡੀਆ ਦਾ ਲਾਇਸੈਂਸ ਹੈਗਾ, ਉਹ ਇੱਥੇ ਕਿਊਬਿਕ ਦੇ ਵਿੱਚ ਉਸ ਲਾਇਸੈਂਸ ਤੇ 6 ਮਹੀਨੇ ਗੱਡੀ ਚਲਾ ਸਕਦਾ।
ਹਾਂਜੀ। ਜਿਹੜੇ ਇੱਥੋਂ ਦੇ ਲੋਕ ਆ, ਉਹਨਾਂ ਕੋਲ ਪਰਮਿਟ ਨਹੀਂ ਹੈ ਉਹਨਾਂ ਨੂੰ ਸਿਖਾਉਣ ਦਾ? ਤੁਸੀਂ ਇਕੱਲੇ ਇਕਲੌਤੇ ਹੋ ਜੀ ਜਾਂ?
ਕਿ ਉਸ ਏਰੀਆ ਦਾ ਜਿਹੜਾ ਪਰਮਿਟ ਉਹ ਸਾਨੂੰ ਇਸ਼ੂ ਹੋਇਆ ਵਾ, ਜਿਹੜੇ ਏਰੀਆ ਦਾ ਪਰਮਿਟ ਜਿਹਨੂੰ ਇਸ਼ੂ ਹੋਇਆ, ਉੱਥੇ ਫਿਰ ਉਹੀ ਜਾ ਕੇ ਮਤਲਬ ਉਹਨਾਂ ਨੂੰ ਕਲਾਸਾਂ ਦੇ ਸਕਦਾ, ਦੂਜਾ ਬੰਦਾ ਨੂੰ ਫਿਰ ਉਹ ਅਲਾਉ ਨਹੀਂ ਕਰਦੇ।
ਅੱਛਾ ਜੀ। ਜੇ ਆਪਣੇ ਪੰਜਾਬੀ ਆਉਂਦੇ ਆ ਜੀ, ਜਾਂ ਫਿਰ ਉਹਨਾਂ ਨੂੰ ਤੁਸੀਂ ਥੋੜ੍ਹੀ ਜਿਹੀ ਮਾਇਆ ਦੇ ਕੇ ਸਰਟੀਫਿਕੇਟ ਕਰ ਦਿੰਦੇ ਹੋ ਜਾਰੀ?
ਨਹੀਂ ਨਹੀਂ ਇੱਥੇ
ਨਹੀਂ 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 ਨਹੀਂ, ਬਿਲਕੁਲ ਜੀ ਨਹੀਂ।
ਜਿਹੜੀ ਸਾਡੀ ਰੈਪੂਟੇਸ਼ਨ ਆ, ਹੁਣ ਸਕੂਲ 81 ਤੋਂ ਚੱਲ ਰਿਹਾ, ਸਾਡੇ ਨਾਲ ਅਸੀਂ ਟੋਟਲ 10 ਤੋਂ 11 ਇੰਪਲਾਈ ਇੱਥੇ ਬੰਦੇ ਕੰਮ ਕਰ ਰਹੇ ਆ।
ਹਾਂਜੀ ਹਾਂਜੀ ਹਾਂਜੀ।
ਅਸੀਂ ਦੋ ਪੰਜਾਬੀ ਆ, ਬਾਕੀ ਸਾਡੇ ਨਾਲ ਗੋਰੇ ਕੰਮ ਕਰਦੇ ਆ ਜੀ ਜਿਹੜੇ ਆਪਣੇ ਨਾਲ।
ਅੱਛਾ ਜੀ।
ਤੇ ਇਸ ਕਰਕੇ ਜੋ ਆਪਣੇ ਸਕੂਲ ਦੀ ਰੈਪੂਟੇਸ਼ਨ ਆ, ਨਾ ਸਾਨੂੰ ਮਤਲਬ ਉੱਦਾਂ ਦਾ ਕੰਮ ਕਰਨ ਦੀ ਲੋੜ ਆ।
ਕੀ ਕੀ ਸਿਖਾਇਆ ਜਾਂਦਾ ਜੀ ਬੱਚਿਆਂ ਨੂੰ?
ਸਿਖਾਇਆ ਤਾਂ ਜਿਹੜੇ ਇੱਥੇ ਰੂਲ ਰੈਗੂਲੇਸ਼ਨ ਆ, ਪਲੱਸ ਸਪੀਡਿੰਗ, ਸਕੂਲ ਜ਼ੋਨ 30 ਆ, ਆਪਾਂ ਰੈਜ਼ੀਡੈਂਸ਼ੀਅਲ ਏਰੀਆ 'ਚ ਕਿੰਨੀ ਸਪੀਡ ਆ, ਇੰਡਸਟਰੀਅਲ ਕਮਰਸ਼ੀਅਲ ਕਿੰਨੀ ਆ, ਡਰਿੰਕ ਕਰਕੇ ਗੱਡੀ ਨਹੀਂ ਚਲਾਉਣੀ, ਮੇਨ ਅਸੀਂ ਫੋਕਸ ਉਹ 'ਤੇ ਰਹਿੰਦਾ ਵੀ ਡੋਂਟ।
ਜੀ ਜੀ ਜੀ।
ਇੱਥੇ ਇਹ ਬਹੁਤ ਵੱਡੀ ਪ੍ਰੋਬਲਮ ਆ, ਜਿਹੜਾ ਬੰਦਾ ਇੱਕ ਵਾਰੀ ਡਰਿੰਕ ਡਰਾਈਵ 'ਚ ਫੜਿਆ ਗਿਆ, ਇਕੱਲਾ ਉਹਦਾ ਲਾਇਸੈਂਸ ਨਹੀਂ ਜਾਂਦਾ ਜੀ, ਉਹਦਾ ਘਰ ਵੀ ਜਾਂਦਾ, ਉਹਦੀ ਜੌਬ ਵੀ ਜਾਂਦੀ, ਉਹਦੀ ਫੈਮਿਲੀ ਮਤਲਬ ਖਤਮ ਹੋ ਜਾਂਦੀ ਆ।
ਕਿੰਨੀਆਂ ਗੱਡੀਆਂ ਭਾਜੀ ਆਪਣੇ ਕੋਲ, ਕਿਹੜੀਆਂ ਕਿਹੜੀਆਂ ਗੱਡੀਆਂ ਜੀ?
ਆਪਣੇ ਕੋਲ ਟੋਟਲ ਜੀ 7 ਕਾਰਾਂ ਨੇ ਜੀ, ਸਾਰੀਆਂ ਆਪਣੇ ਕੋਲ ਇਲੈਕਟ੍ਰਿਕ ਆ। ਤੇ ਰਾਤ ਨੂੰ ਜਦੋਂ ਆਪਣੀ ਸ਼ਿਫਟ ਖਤਮ ਹੁੰਦੀ ਹੈ, ਹਰੇਕ ਬੰਦਾ ਆਪਦੀ ਕਾਰ ਉੱਥੇ ਪਲੱਗ ਤੇ ਲਾ ਜਾਂਦਾ, ਸਵੇਰੇ ਆ ਕੇ ਉੱਥੋਂ ਕਾਰ ਚੱਕ ਲੈਣੀ ਆ।
ਅੱਛਾ।
ਸਾਰੀਆਂ ਇਲੈਕਟ੍ਰਿਕ ਕਾਰਾਂ ਨੇ ਤੇ ਜਿਹਦੇ ਵਿੱਚ ਆਪਣੇ ਕੋਲੇ ਫੋਰਡ ਦੀਆਂ ਕਾਰਾਂ ਨੇ ਤੇ ਪਲੱਸ ਆਪਣੇ ਕੋਲ ਸ਼ੈਵਰਲੇਟ ਦੀਆਂ ਕਾਰਾਂ ਨੇ। ਤੇ ਮੌਂਟਰੀਅਲ ਦੇ ਵਿੱਚ ਇੱਕ ਸਾਡਾ ਸਕੂਲ ਹੋਰ ਵੀ ਸਪੈਸ਼ਲ ਹੈ ਜੀ, ਅਸੀਂ ਮੈਨੂਅਲ ਕਾਰ, ਗੇਅਰਾਂ ਵਾਲੀ ਕਾਰ ਵੀ ਸਿਖਾਉਂਦੇ ਹਾਂ, ਸਾਡੇ ਕੋਲ ਉਹ ਵੀ ਹੈਗੀ ਹੈ ਜੀ।
ਹਾਂਜੀ।
ਉਹ ਬਹੁਤ ਸਕੂਲ ਇੱਥੇ ਬਹੁਤ ਰੇਅਰ ਮਿਲੂਗਾ।
ਅੱਛਾ। ਇਹਦਾ ਨਾਮ ਕੀ ਹੈ ਜੀ ਭਾਜੀ?
ਇਹਦਾ ਲਸਾਲ ਡਰਾਈਵਿੰਗ ਸਕੂਲ ਆ ਜੀ ਇਹਦਾ ਨਾਮ।
ਇਹਨੂੰ ਫ੍ਰੈਂਚ ਵਿੱਚ ਅਸੀਂ ਇਕੋਲ ਦਾ ਕੰਦੂਈ ਲਸਾਲ ਕਹਿ ਦਿੰਦੇ ਆ।
ਅੱਛਾ ਜੀ।
ਇਕੋਲ ਦਾ ਮਤਲਬ ਹੁੰਦਾ ਡਰਾਈਵਿੰਗ ਸਕੂਲ, ਕੰਦੂਈ ਦਾ ਮਤਲਬ ਹੈਗਾ ਕਾਰ।
ਹੂੰ। ਜੀ ਜੀ।
ਜਿੰਨੇ ਬੰਦੇ ਸਾਡੇ ਕੋਲ ਹੈਗੇ, ਸਾਡੇ ਕੋਲ ਲਾਇਸੈਂਸ ਆ ਬਕਾਇਦਾ ਟੀਚ ਕਰਨ ਦੇ।
ਠੀਕ ਹੈ ਜੀ।
ਅਸੀਂ ਇਹ ਨਹੀਂ ਹੈਗਾ ਵੀ ਕਿਸੇ ਨੂੰ ਵੀ ਨਾਲ ਬਿਠਾਤਾ ਤਾਂ ਵੀ ਤੂੰ ਲੈਸਨ ਦੇ ਆ।
ਅੱਛਾ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੈਨੇਡਾ ਦੇ ਮੌਂਟਰੀਅਲ ਦੇ ਵਿੱਚ ਆ ਤੇ ਬਹੁਤ ਸਾਰੀਆਂ ਸ਼ਖਸੀਅਤਾਂ ਦੇ ਨਾਲ ਤੁਹਾਡੀ ਗੱਲਬਾਤ ਕਰਵਾਈ ਹੈ, ਬਹੁਤ ਸਾਰੇ ਆਪਣੇ ਪੰਜਾਬੀ ਭਰਾਵਾਂ ਦੇ ਨਾਲ ਗੱਲਬਾਤ ਕਰਵਾਈ ਹੈ ਤੇ ਗੱਲਬਾਤ ਅੱਜ ਕਰਨੀ ਹੈ ਜੀ ਕਿ ਕੈਨੇਡਾ ਦੇ ਵਿੱਚ ਗੱਡੀ ਦਾ, ਕਾਰ ਦਾ ਲਾਇਸੈਂਸ ਕਿਵੇਂ ਬਣਦਾ ਹੈ। ਤੇ ਬਾਈ ਜੀ ਹੋਰਾਂ ਦਾ ਮੌਂਟਰੀਅਲ ਦੇ ਵਿੱਚ ਡਰਾਈਵਿੰਗ ਸਕੂਲ ਹੈ, ਕਿਉਂਕਿ ਮੌਂਟਰੀਅਲ ਦੇ ਆਪਣੇ ਕੁਝ ਰੂਲ ਨੇ, ਕਿਊਬਿਕ ਦੇ ਆਪਣੇ ਰੂਲ ਨੇ ਇਸ ਸਟੇਟ ਦੇ, ਤਾਂ ਉਸ ਬਾਰੇ ਵੀ ਗੱਲਬਾਤ ਕਰਾਂਗੇ ਜਦੋਂ ਗੱਡੀ ਸਿੱਖਦੇ ਆ, ਕਿਉਂਕਿ ਇਸ ਸਟੇਟ ਦੇ ਵਿੱਚ ਕਹਿੰਦੇ ਜੀ ਤੁਹਾਨੂੰ ਲਾਇਸੈਂਸ ਲੈਣ ਦੇ ਲਈ ਡਰਾਈਵਿੰਗ ਸਕੂਲ ਦੀ ਐਡਮਿਸ਼ਨ ਜ਼ਰੂਰੀ ਹੈ। ਤਾਂ ਇੱਥੋਂ ਦੇ ਜਿਹੜੇ ਲੋਕ ਨੇ, ਮੌਂਟਰੀਅਲ ਦੇ ਕਹਿ ਲਈਏ ਜਾਂ ਇਸ ਸਟੇਟ ਦੇ ਕਹਿ ਲਈਏ, ਉਹ ਆਪਣੇ ਇੱਕੋ ਇੱਕ ਪੰਜਾਬੀ ਭਰਾ ਏ, ਕਹਿੰਦੇ ਉਹਨਾਂ ਦੇ ਕੋਲ ਜਿਹੜਾ ਡਰਾਈਵਿੰਗ ਸਕੂਲ ਹੈ ਉਹਨਾਂ ਤੋਂ ਹੀ ਡਰਾਈਵਿੰਗ ਦਾ ਸਿੱਖਿਆ ਲੈਂਦੇ ਆ। ਇਸ ਤਰ੍ਹਾਂ ਦੇ ਕੁਛ ਹੈਗਾ, ਉਹ ਆਪਾਂ ਗੱਲਬਾਤ ਜਿਹੜੀ ਜ਼ਰੂਰ ਕਰਾਂਗੇ। ਸੋ ਭਾਜੀ ਇੰਦਰਪਾਲ ਸਿੰਘ ਜੀ ਨੇ ਤੇ ਬਾਈ ਪ੍ਰਭਜੋਤ ਸਿੰਘ, ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਜੀ।
ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ।
ਤੇ ਭਾਜੀ ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਜੀ ਬਹੁਤ ਚੈਨਲ ਦੇ ਉੱਤੇ।
ਹਾਂਜੀ, thank you, ਧੰਨਵਾਦ ਜੀ, ਧੰਨਵਾਦ, thank ਯੂ.
ਤੇ ਤੁਸੀਂ ਇੱਥੇ ਡਰਾਈਵਿੰਗ ਸਕੂਲ ਜਿਹੜਾ ਚਲਾ ਰਹੇ ਹੋ, ਕਿੰਨੀ ਦੇਰ ਤੋਂ ਭਾਜੀ?
ਹਾਂਜੀ, ਡਰਾਈਵਿੰਗ ਸਕੂਲ ਜੀ ਪਹਿਲਾਂ ਅਸੀਂ ਮਤਲਬ ਟੈਕਸੀ ਬਿਜ਼ਨਸ ਦੇ ਵਿੱਚ ਸੀਗੇ, 15-16 ਸਾਲ ਟੈਕਸੀ ਬਿਜ਼ਨਸ 'ਚ ਰਹੇ ਹਾਂ। ਹੁਣ ਪਿਛਲੇ 5 ਸਾਲ ਤੋਂ ਆਪਾਂ ਡਰਾਈਵਿੰਗ ਸਕੂਲ ਦੇ ਵਿੱਚ ਇਨਵੋਲਵ ਹਾਂ।
ਠੀਕ ਹੈ ਜੀ,
ਬਟ ਜਿਹੜਾ ਡਰਾਈਵਿੰਗ ਸਕੂਲ ਹੈਗਾ ਆਪਣੇ ਕੋਲ, ਇਹ ਪਿਛਲੇ 1981 ਤੋਂ ਐਗਜ਼ਿਸਟ ਆ। ਪਹਿਲਾਂ ਆਪਣੇ ਇਟਾਲੀਅਨ ਸੀਗੇ ਜਿਹੜੇ ਓਨਰ ਸੀ, ਉਹਨਾਂ ਤੋਂ ਫਿਰ ਅਸੀਂ ਟੇਕ ਓਵਰ ਕਰ ਲਿਆ ਜੀ।
ਠੀਕ ਹੈ ਜੀ। ਤੇ ਇਹਦੇ ਡਰਾਈਵਿੰਗ ਸਕੂਲ ਬਾਰੇ ਪ੍ਰਭਜੋਤ ਭਾਜੀ ਹੋਰਾਂ ਦੇ ਨਾਲ ਗੱਲਬਾਤ ਹੋ ਰਹੀ ਸੀਗੀ ਜਦੋਂ, ਤਾਂ ਉਹ ਇਹ ਦੱਸਦੇ ਸੀ ਵੀ ਇਹ ਮੌਂਟਰੀਅਲ ਦੇ ਜਾਂ ਫਿਰ ਇਸ ਸਟੇਟ ਦੇ ਕਿਊਬਿਕ ਦੇ ਆਪਣੇ ਹੀ ਰੂਲ ਨੇ ਜੀ, ਉਹ ਕੀ ਹੈ ਭਾਜੀ?
ਹਾਂਜੀ, ਇੱਥੇ ਫਿਰ ਇਹ ਹੈ, ਜਿਹੜਾ ਬੱਚਾ ਇੱਥੇ ਬੋਰਨ ਹੁੰਦਾ ਜਾਂ ਕੋਈ ਵੀ ਆ, ਉਹਨੂੰ ਮੈਂਡੇਟਰੀ ਹੈ ਜੀ ਇੱਥੇ ਡਰਾਈਵਿੰਗ ਸਕੂਲ ਲੈਣਾ ਹੀ ਪੈਂਦਾ, ਜਿਹਦੇ ਵਿੱਚ ਮਤਲਬ ਉਹਨੂੰ 24 ਘੰਟੇ ਦੀਆਂ ਥਿਊਰੀ ਦੀਆਂ ਕਲਾਸਾਂ ਹੁੰਦੀਆਂ, 15 ਘੰਟੇ ਦੀ ਡਰਾਈਵਿੰਗ ਦੀ ਆ। ਉਹ ਫਿਰ ਜਦੋਂ ਕੋਰਸ ਪੂਰਾ ਹੁੰਦਾ, ਉਹ ਇੱਕ ਸਰਟੀਫਿਕੇਟ ਇਸ਼ੂ ਕਰਦਾ ਡਰਾਈਵਿੰਗ ਸਕੂਲ, ਤੇ ਉਹ ਸਰਟੀਫਿਕੇਟ ਦੇ ਬੇਸ 'ਤੇ ਹੀ ਫਿਰ ਜਿਹੜਾ ਸੈਕ ਆ, ਜੋ ਮਿਨਿਸਟਰੀ ਆ, ਉਹ ਤੁਸੀਂ ਐਗਜ਼ਾਮ ਉੱਥੇ ਦੇਣ 'ਤੇ ਅਲਾਓ ਕਰਦੇ ਆ, ਫਿਰ ਤੁਹਾਨੂੰ ਐਗਜ਼ਾਮ ਮਤਲਬ ਤੁਸੀਂ ਲਾਇਸੈਂਸ ਲੈ ਸਕਦੇ ਹੋ।
ਅੱਛਾ ਜੀ, ਅੱਛਾ,
ਹਾਂ, ਜੇ ਕੋਈ ਇੰਡੀਆ ਤੋਂ ਆਉਂਦਾ, ਇੰਡੀਆ ਤੋਂ ਕੋਈ ਵੀ ਆਉਂਦਾ, ਕਿਸੇ ਵੀ ਸਟੇਟਸ 'ਤੇ ਆਉਂਦਾ, ਜੇ ਕਿਸੇ ਕੋਲ ਇੰਡੀਆ ਦਾ ਲਾਇਸੈਂਸ ਹੈਗਾ, ਉਹ ਇੱਥੇ ਕਿਊਬਿਕ ਦੇ ਵਿੱਚ ਉਸ ਲਾਇਸੈਂਸ 'ਤੇ 6 ਮਹੀਨੇ ਗੱਡੀ ਚਲਾ ਸਕਦਾ।
ਹਾਂਜੀ, ਅੱਛਾ ਜੀ।
ਹਾਂ, 6 ਮਹੀਨੇ।
ਤੇ ਫਿਰ ਜਦੋਂ ਉਹਨੇ ਕਨਵਰਟ ਕਰਾਉਣਾ ਫਿਰ ਡਰਾਈਵਿੰਗ ਸਕੂਲ ਦੇ ਵਿੱਚ ਜਾਣਾ ਪਊਗਾ ਉਹਨੂੰ?
ਡਰਾਈਵਿੰਗ ਸਕੂਲ ਦੇ ਵਿੱਚ ਜੇ ਉਹਦੇ ਕੋਲ ਲਾਇਸੈਂਸ ਹੈ 2, 3, 4 ਸਾਲ ਪੁਰਾਣਾ, ਉਹਨੂੰ ਡਰਾਈਵਿੰਗ ਸਕੂਲ ਲੈਣ ਦੀ ਲੋੜ ਨਹੀਂ ਪੈਂਦੀ।
ਲੋੜ ਨਹੀਂ ਪੈਂਦੀ।
ਹਾਂ, ਉਹ ਥੋੜ੍ਹੇ ਬਹੁਤੇ ਲੈਸਨ ਲੈ ਸਕਦਾ ਡਰਾਈਵਿੰਗ ਦੇ 2, 5, 4 ਵੀ ਥੋੜ੍ਹਾ ਬਹੁਤਾ ਐਕਸਪੀਰੀਅੰਸ ਹੋ ਜਾਂਦਾ ਨਵੇਂ ਰੂਲ ਰੈਗੂਲੇਸ਼ਨ ਇੱਥੋਂ ਦੇ, ਬਟ ਉਹਨੂੰ ਡਰਾਈਵਿੰਗ ਸਕੂਲ ਲੈਣ ਦੀ ਲੋੜ ਨਹੀਂ ਪੈਂਦੀ ਜਿਹਦੇ ਕੋਲੇ 3 ਤੋਂ 4 ਸਾਲ ਲਾਇਸੈਂਸ ਪੁਰਾਣਾ, ਜੇ ਉਹਦਾ ਐਕਸਪੀਰੀਅੰਸ ਇੱਥੇ ਕਾਊਂਟ ਹੋ ਜੇ ਸੈਕ 'ਤੇ, ਮਿਨਿਸਟਰੀ 'ਤੇ।
ਹਾਂਜੀ, ਉਹ ਅੱਛਾ ਜੀ।
ਹਾਂਜੀ, ਜੇ ਉਹਦਾ ਮਤਲਬ ਨਹੀਂ ਹੁੰਦਾ ਐਕਸਪੀਰੀਅੰਸ, ਨਹੀਂ ਐਕਸੈਪਟ ਕਰਦੇ, ਫਿਰ ਉਹਨੂੰ ਡਰਾਈਵਿੰਗ ਸਕੂਲ ਲੈਣਾ ਹੀ ਪੈਣਾ।
ਤੇ ਪ੍ਰਭਜੋਤ ਭਾਜੀ ਕਦੋਂ ਤੋਂ ਤੁਸੀਂ ਇੱਥੇ ਜੀ ਆਏ ਹੋਏ?
ਮੈਂ ਭਾਜੀ ਇੱਥੇ 2011 ਚ ਆਇਆ ਸੀਗਾ ਤੇ ਉਸ ਤੋਂ ਬਾਅਦ ਫਿਰ ਪਹਿਲੋਂ ਮੈਂ ਵੀ ਟੈਕਸੀ ਬਿਜ਼ਨਸ ਸੀਗਾ।
ਹੂੰ, ਠੀਕ ਹੈ ਜੀ।
ਤੇ ਉਸ ਤੋਂ ਬਾਅਦ ਟੈਕਸੀ ਬਿਜ਼ਨਸ ਤੋਂ ਬਾਅਦ ਮੈਂ ਫਿਰ ਬਸ ਭਾਜੀ ਹੁਣੀ ਤੇ ਮੈਂ, ਅਸੀਂ ਦੋਨੋਂ ਇਕੱਠੇ ਸੀਗੇ ਟੈਕਸੀ।
ਹੂੰ ਹੂੰ।
ਉਸ ਤੋਂ ਬਾਅਦ ਫਿਰ ਅਸੀਂ ਡਰਾਈਵਿੰਗ ਸਕੂਲ 'ਚ ਆ ਗਏ ਇਕੱਠੇ ਹੀ, ਜਿੱਦਾਂ ਐਜ਼ ਏ ਓਨਰ।
ਇੱਕ ਤੁਸੀਂ ਗੱਲ ਦੱਸੀ ਸੀਗੀ ਵੀ ਪੰਜਾਬੀ ਤੁਸੀਂ ਹੋ ਜਾਂ ਫਿਰ ਤੁਹਾਡੇ ਕੋਲ ਇਸ ਤਰ੍ਹਾਂ ਦੀ ਜਿਹੜੀ ਉਹ ਮੈਂ ਜ਼ਿਕਰ ਕੀਤਾ ਉਹਦੇ, ਉਹ ਕੀ ਗੱਲ ਹੈ ਜੀ? ਜਿਵੇਂ ਵੀ ਤੁਹਾਡੇ ਤੋਂ ਹੀ ਇੱਥੇ ਟ੍ਰੇਨਿੰਗ ਜਿਹੜੀ ਹੈਗੀ ਆ ਉਹ।
ਨਹੀਂ ਭਾਜੀ, ਇੱਥੇ ਆਪਣੇ ਹੋਰ ਵੀ ਪੰਜਾਬੀ ਕਮਿਊਨਿਟੀ ਦੇ ਵਿੱਚ ਹੈਗੇ ਆ ਕਈ ਸਕੂਲ, ਡਰਾਈਵਿੰਗ ਸਕੂਲ ਹੈਗੇ ਆ।
ਅੱਛਾ ਜੀ।
ਇੱਥੇ ਹੋਰ ਵੀ ਆਪਣੀ ਕਮਿਊਨਿਟੀ ਦੇ ਕਾਫੀ ਸਕੂਲ ਆ, ਪਰ ਜਿਹੜਾ ਸਾਡੇ ਕੋਲ ਇੱਥੇ ਜਿੱਦਾਂ ਰਿਜ਼ਰਵ ਇੰਡੀਅਨ ਕਨਾਵਾਕੀ ਆ, ਜਿੱਦਾਂ ਏਰੀਆ ਸਾਡੇ ਲਸਾਲ ਦੇ ਬਿਲਕੁਲ ਕਲੋਜ਼ ਹੈ,
ਹੂੰ। ਓਕੇ। ਨੇਟਿਵ ਲੋਕ ਨੇ ਜਿਹੜੇ।
ਨੇਟਿਵ ਲੋਕ।
ਨੇਟਿਵ ਲੋਕ, ਉਹਨਾਂ ਦਾ ਪਰਮਿਟ ਸਿਰਫ ਸਾਡੇ ਕੋਲ ਆ।
ਜੀ।
ਜਿੱਦਾਂ ਅਸੀਂ ਉੱਥੇ ਉਹਨਾਂ ਦੇ ਉੱਥੇ ਜਾ ਕੇ ਉਹਨਾਂ ਨੂੰ ਡਰਾਈਵਿੰਗ ਸਿਖਾਉਂਦੇ ਆ।
ਅੱਛਾ, ਮਤਲਬ ਜਿਹੜੇ ਲੋਕਾਂ ਨੇ ਕੈਨੇਡਾ ਇਹ ਵਸਾਇਆ ਸੀ ਆ ਕੇ ਅੱਜ ਉਹ ਤੁਹਾਡੇ ਤੋਂ ਹੀ ਪਰਮਿਟ ਹੈਗਾ ਤੁਹਾਡੇ ਕੋਲ ਉਹਨਾਂ ਨੂੰ ਸਿਖਾਉਣ ਦਾ?
ਹਾਂਜੀ ਹਾਂਜੀ, ਸਾਡੇ ਕੋਲ ਉੱਥੇ ਲੋਕਲ ਨੇਟਿਵ ਲੋਕਾਂ ਦੇ ਕੋਲ ਉੱਥੇ ਸਾਡੇ ਕੋਲ ਸਕੂਲ ਉੱਥੇ ਜਗ੍ਹਾ 'ਚ ਪਰਮਿਟ ਹੈਗਾ ਸਾਡੇ ਕੋਲ, ਅਸੀਂ ਉਹਨਾਂ ਨੂੰ ਸਿਖਾਉਂਦੇ ਹਾਂ ਉੱਥੇ ਜਾ ਕੇ ਗੱਡੀ।
ਅੱਛਾ ਜੀ। ਤੇ ਜਿਹੜੇ ਇੱਥੋਂ ਦੇ ਲੋਕ ਆ ਉਹਨਾਂ ਕੋਲ ਪਰਮਿਟ ਨਹੀਂ ਹੈ ਉਹਨਾਂ ਨੂੰ ਸਿਖਾਉਣ ਦਾ? ਤੁਸੀਂ ਇਕੱਲੇ ਇਕਲੌਤੇ ਹੋ ਜੀ ਜਾਂ?
ਨਹੀਂ, ਇਹ ਇੱਦਾਂ ਭਾਜੀ ਹਰੇਕ ਉਹਨਾਂ ਦੇ ਏਰੀਆ ਬਣੇ ਹੋਏ, ਡਿਵਾਈਡ ਹੋਏ ਹੋਏ ਆ, ਅਤੇ ਉਹ ਜਿਸ ਏਰੀਏ 'ਚ ਅਸੀਂ ਉਸ ਏਰੀਏ 'ਚ ਅਸੀਂ ਹੀ ਸਿਖਾ ਸਕਦੇ ਹਾਂ।
ਹੂੰ ਹੂੰ। ਅੱਛਾ।
ਹਾਂ, ਹੋਰ ਸਕੂਲ ਨਹੀਂ ਜਾ ਸਕਦਾ।
ਅੱਛਾ ਤੇ
ਮਤਲਬ ਕਿ ਉਸ ਏਰੀਆ ਦਾ ਜਿਹੜਾ ਪਰਮਿਟ ਉਹ ਸਾਨੂੰ ਇਸ਼ੂ ਹੋਇਆ ਵਾ, ਜਿਹੜੇ ਏਰੀਆ ਦਾ ਪਰਮਿਟ ਜਿਹਨੂੰ ਇਸ਼ੂ ਹੋਇਆ ਉੱਥੇ ਫਿਰ ਉਹੀ ਜਾ ਕੇ ਮਤਲਬ ਉਹਨਾਂ ਨੂੰ ਕਲਾਸਾਂ ਦੇ ਸਕਦਾ, ਦੂਜਾ ਬੰਦਾ ਨੂੰ ਫਿਰ ਉਹ ਅਲਾਉ ਨਹੀਂ ਕਰਦੇ।
ਅੱਛਾ ਜੀ। ਹੂੰ। ਫਿਰ ਪੰਜਾਬੀ ਤਾਂ ਜੇ ਆਪਣੇ ਪੰਜਾਬੀ ਆਉਂਦੇ ਆ ਜੀ, ਜਾਂ ਫਿਰ ਉਹਨਾਂ ਨੂੰ ਤੁਸੀਂ ਥੋੜ੍ਹੀ ਜਿਹੀ ਮਾਇਆ ਦੇ ਕੇ ਸਰਟੀਫਿਕੇਟ ਕਰ ਦਿੰਦੇ ਹੋ ਜਾਰੀ?
ਨਹੀਂ ਨਹੀਂ ਨਹੀਂ, ਇੱਥੇ ਇੱਦਾਂ ਦਾ ਕੰਮ ਨਹੀਂ ਚੱਲਦਾ ਜੀ ਪੈਸੇ ਵਾਲਾ
ਨਹੀਂ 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 ਨਹੀਂ, ਬਿਲਕੁਲ ਜੀ ਨਹੀਂ, ਨਹੀਂ। ਹਾਂਜੀ, ਕਿਊਬਿਕ ਵਿੱਚ ਬਿਲਕੁਲ ਨਹੀਂ ਜੀ ਉੱਦਾਂ ਦਾ ਕੰਮ ਹੈਗਾ ਬਿਲਕੁਲ।
ਅੱਛਾ ਜੀ।
ਇੱਥੇ।
ਇਹਦਾ ਫਿਰ ਕਿਵੇਂ ਜੀ, ਮਤਲਬ ਕਿ ਹੋ ਵੀ ਸਕਦਾ ਜੀ ਵੀ ਬਹੁਤ ਸਾਰੇ ਲੋਕ ਆਉਂਦੇ ਹੋਣੇ ਤੁਹਾਡੇ ਕੋਲ, ਕਹਿੰਦੇ ਆ ਜੀ ਵੀ ਸਾਨੂੰ ਲਾਇਸੈਂਸ ਸਰਟੀਫਿਕੇਟ ਦੇ ਦਿਓ।
ਹਾਂ, ਸਾਨੂੰ ਕਹਿੰਦੇ ਆ ਕਈ ਲੋਕ, ਬਹੁਤ ਲੋਕ ਆਉਂਦੇ ਆ, ਸਪੈਸ਼ਲੀ ਜੇ ਆਪਣੀ ਕਮਿਊਨਿਟੀ ਤੋਂ ਦੇਖੀਏ, ਜਿਨ੍ਹਾਂ ਨੂੰ ਥੋੜ੍ਹੀ ਇੰਗਲਿਸ਼ ਤੋਂ ਪ੍ਰੋਬਲਮ ਆ, ਉਹ ਕਹਿੰਦੇ ਸਾਡੀ ਥਿਊਰੀ ਕਲੀਅਰ ਕਰਵਾ ਦਿਓ ਜੀ, ਜੇ ਕੋਈ ਅੰਦਰ ਤੁਹਾਡੇ ਕਨੈਕਸ਼ਨ ਹੈਗੇ ਆ ਤਾਂ ਸਾਡਾ ਕਿਸੇ ਤਰੀਕੇ ਸਾਡਾ ਕਰਵਾ ਦਿਓ।
ਹਾਂਜੀ। ਹਾਂਜੀ।
ਪਰ ਇੱਥੇ ਜਿਹੜੀ ਸਾਡੀ ਰੈਪੂਟੇਸ਼ਨ ਆ, ਹੁਣ ਸਕੂਲ 81 ਤੋਂ ਚੱਲ ਰਿਹਾ, ਸਾਡੇ ਨਾਲ ਅਸੀਂ ਟੋਟਲ 10 ਤੋਂ 11 ਇੰਪਲਾਈ ਇੱਥੇ ਬੰਦੇ ਕੰਮ ਕਰ ਰਹੇ ਆ।
ਉਹ ਅੱਛਾ। ਹਾਂਜੀ ਹਾਂਜੀ ਹਾਂਜੀ।
ਅਸੀਂ ਦੋ ਪੰਜਾਬੀ ਆ, ਬਾਕੀ ਸਾਡੇ ਨਾਲ ਗੋਰੇ ਕੰਮ ਕਰਦੇ ਆ ਜੀ ਜਿਹੜੇ ਆਪਣੇ ਨਾਲ।
ਅੱਛਾ ਜੀ।
ਤੇ ਇਸ ਕਰਕੇ ਜੋ ਆਪਣੇ ਸਕੂਲ ਦੀ ਰੈਪੂਟੇਸ਼ਨ ਆ, ਨਾ ਸਾਨੂੰ ਮਤਲਬ ਉੱਦਾਂ ਦਾ ਕੰਮ ਕਰਨ ਦੀ ਲੋੜ ਆ ਤੇ ਨਾ ਅਸੀਂ ਕਰਦੇ
ਗੋਰੇ ਤੁਸੀਂ ਪਾਰਟਨਰ ਲਏ ਹੋਏ ਕਿ ਕੰਮ ਤੇ ਰੱਖੇ ਹੋਏ ਜੀ ਗੋਰੇ?
ਆ। ਗੋਰੇ ਆਪਣੇ ਇੰਪਲਾਈ ਆ ਜੀ।
ਬੱਲੇ। ਉਹ ਕਹਿੰਦੇ ਨਾ ਵੀ ਪੰਜਾਬੀਆਂ ਨੇ ਭਾਈ ਹੁਣ ਗੋਰੇ ਵੀ ਕੰਮ ਤੇ ਲਾਏ ਹੋਏ ਆ ਜੀ।
ਦੇਖੋ ਜੀ, ਇੱਕ ਹੋਰ ਗੱਲ, ਜਿਵੇਂ ਨਾ ਪਿਛਲੇ 6 ਮਹੀਨੇ ਤੋਂ ਗੱਲ ਸੋਸ਼ਲ ਮੀਡੀਆ ਤੇ ਵੀ ਦੇਖੀ ਦੀ ਆ ਵੀ ਕੈਨੇਡਾ 'ਚ ਕੁਛ ਨਹੀਂ ਜੀ, ਵਾਪਸ ਚਲੇ ਜਾਈਏ।
ਜੀ। ਹਾਂਜੀ ਹਾਂਜੀ।
ਦੇਖੋ, ਜਿਹੜੇ ਬੰਦੇ ਅਸੀਂ ਪਿਛਲੇ ਹੁਣ ਮੈंने 2001 'ਚ ਆਇਆ ਸੀ ਇੱਥੇ, ਦੇ ਜਿਹੜਾ ਬੰਦਾ ਆ ਕੇ ਜੇ ਤੁਸੀਂ 10 ਸਾਲ ਕੰਮ ਕਰਦੇ ਹੋ ਤਾਂ ਫਿਰ ਸਾਰਾ ਕੁਛ ਇੱਥੇ ਵਧੀਆ ਵਾ।
ਹਾਂਜੀ।
ਇਹ ਨਹੀਂ ਹੈਗਾ ਵੀ ਵਧੀਆ ਨਹੀਂ ਹੈਗਾ, ਪਰ ਮਿਹਨਤ ਕਰਨੀ ਪੈਂਦੀ ਹੈ। ਜਿਹੜੇ ਬੰਦੇ ਨੇ ਮਿਹਨਤ ਨਹੀਂ ਕਰਨੀ ਉਹਦੇ ਵਾਸਤੇ ਫਿਰ ਕੈਨੇਡਾ ਨਹੀਂ ਹੈਗਾ ਜੀ।
ਜੀ ਜੀ। ਪਰ ਹੁਣ ਮਿਹਨਤ ਕਰੀ ਜਾਂਦੇ ਭਾਈ ਕਈ ਬੱਚੇ, ਜਿਵੇਂ ਸਾਨੂੰ ਮਿਲੇ ਵੀ ਆ, ਮੈਨੂੰ ਵੀਰ ਵੀ ਕਈ ਮਿਲੇ ਆ ਜੀ, ਉਹ ਕਹਿੰਦੇ ਵੀ ਇੱਥੇ ਕੰਮ ਨਹੀਂ ਹੁਣ ਮਿਲ ਰਿਹਾ, ਘੱਟ ਮਿਲ ਰਿਹਾ ਜੀ ਇਸ ਤਰ੍ਹਾਂ।
ਨਹੀਂ, ਹੁਣ ਥੋੜ੍ਹਾ ਔਖਾ ਵਾ, ਬਟ ਇਹ ਚੱਲਦਾ ਰਹਿੰਦਾ ਜੀ। ਇਹ ਕੰਟਰੀਆਂ 'ਚ ਕਿਤੇ ਥੋੜ੍ਹਾ ਬਹੁਤਾ ਅਪ ਡਾਊਨ ਆਉਂਦੀ ਆ, ਬਟ ਇਹ ਆ ਵੀ ਜਿੱਥੇ ਹੈਗੇ ਆ, ਜਿਵੇਂ ਹੈਗੇ ਆ, ਲੱਗੇ ਰਹੋ।
ਤੇ ਹਾਂ, ਬਹੁਤ ਸਾਰੇ ਮੁੰਡਿਆਂ ਨੇ ਇਹ ਵੀ ਕਿਹਾ ਜੀ ਵੀ ਜਿਹੜੇ ਆਪਣੇ ਜ਼ਿਆਦਾਤਰ ਜਿਹੜੇ ਬਹੁਤ ਪੁਰਾਣੇ ਪੰਜਾਬੀ ਵਧੀਆ ਬਿਜ਼ਨਸ ਸੈੱਟ ਕਰ ਚੁੱਕੇ ਆ ਜੀ। ਮੁਆਫ ਕਰਨਾ, ਅਸੀਂ ਆਪਣੀ ਕਮਿਊਨਿਟੀ ਦੇ ਉਹਨਾਂ ਲੋਕਾਂ ਨੂੰ ਦਿਖਾ ਰਹੇ ਹਾਂ ਜ਼ਿਆਦਾ ਤਾਂ ਜਿਨ੍ਹਾਂ ਨੇ ਸਾਡਾ ਮਾਣ ਉੱਚਾ ਕੀਤਾ, ਪਰ ਮਾਣ ਨੀਵਾਂ ਕਰਨ ਵਾਲੇ ਵੀ ਹੈਗੇ ਆ ਜੀ ਸਾਡੇ, ਕਿਉਂਕਿ 5-5 ਡਾਲਰ ਘੰਟੇ ਦੇ ਉੱਤੇ ਆਪਣੇ ਹੀ ਮੁੰਡਿਆਂ ਦਾ ਸ਼ੋਸ਼ਣ ਕਰ ਰਹੇ ਆ, ਧੀਆਂ ਦਾ ਕਰ ਰਹੇ ਜੀ।
ਹਾਂਜੀ, ਨਹੀਂ ਚਲੋ, ਹਾਂਜੀ, ਫਿਰ ਸਾਰੇ ਆਪਣੇ ਸਾਰੀਆਂ ਉਂਗਲਾਂ ਇੱਕੋ ਜਿਹੀਆਂ ਤਾਂ ਨਹੀਂ ਹੁੰਦੀਆਂ। ਜੇ ਆਪਾਂ ਇਹ ਵੀ ਕਹਿ ਸਕਦੇ ਹਾਂ ਵੀ ਕਿਤੇ ਵਿੱਚ ਜੇ 100 ਦੇ ਵਿੱਚੋਂ ਇੱਕ ਬੰਦਾ ਕੋਈ ਇਦਾਂ ਦਾ ਵੀ ਹੋ ਸਕਦਾ, ਬਟ ਸਾਰੇ ਨਹੀਂ ਹੈਗੇ।
ਹਾਂਜੀ ਹਾਂਜੀ ਜੀ।
ਤੇ
ਤੇ ਕਿੰਨੀਆਂ ਗੱਡੀਆਂ ਭਾਜੀ ਆਪਣੇ ਕੋਲ, ਕਿਹੜੀਆਂ ਕਿਹੜੀਆਂ ਗੱਡੀਆਂ ਜੀ?
ਆਪਣੇ ਆਪਣੇ ਕੋਲ ਟੋਟਲ ਜੀ 7 ਕਾਰਾਂ ਨੇ ਜੀ, ਸਾਰੀਆਂ ਆਪਣੇ ਕੋਲ ਇਲੈਕਟ੍ਰਿਕ ਆ।
ਹੂੰ।
ਆਪਣੇ ਕੋਲ ਗੈਸ ਵਾਲੀ ਕਾਰ ਨਹੀਂ ਕੋਈ ਹੈਗੀ। ਪਿੱਛੇ ਆਪਣੇ ਇਧਰ ਪਲੱਗ ਲੱਗੇ ਆ ਤੇ ਆਪਾਂ ਰਾਤ ਨੂੰ ਜਦੋਂ ਸ਼ਿਫਟ ਪਿਛਲੀ ਸਾਈਡ ਤੇ ਆ, ਤੇ ਰਾਤ ਨੂੰ ਜਦੋਂ ਆਪਣੀ ਸ਼ਿਫਟ ਖਤਮ ਹੁੰਦੀ ਹੈ, ਹਰੇਕ ਬੰਦਾ ਆਪਦੀ ਕਾਰ ਉੱਥੇ ਪਲੱਗ ਤੇ ਲਾ ਜਾਂਦਾ, ਸਵੇਰੇ ਆ ਕੇ ਉੱਥੋਂ ਕਾਰ ਚੱਕ ਲੈਣੀ ਆ।
ਅੱਛਾ, ਆਹ ਵਾਲੇ ਜੀ? ਅੱਛਾ, ਪਿਛਲੀ ਸਾਈਡ ਤੇ ਜੀ। ਅੱਛਾ,
ਸਾਰੀਆਂ ਇਲੈਕਟ੍ਰਿਕ ਕਾਰਾਂ ਨੇ ਤੇ ਜਿਹਦੇ ਵਿੱਚ ਆਪਣੇ ਕੋਲੇ ਫੋਰਡ ਦੀਆਂ ਕਾਰਾਂ ਨੇ ਤੇ ਪਲੱਸ ਆਪਣੇ ਕੋਲੇ ਸ਼ੈਵਰਲੇਟ ਦੀਆਂ ਕਾਰਾਂ ਨੇ ਤੇ ਸਾਰੀਆਂ ਹੈਗੀਆਂ ਇਲੈਕਟ੍ਰਿਕ ਕਾਰਾਂ ਨੇ ਜੀ।
ਠੀਕ ਹੈ ਜੀ। ਤੇ ਭਾਜੀ ਪ੍ਰਭਜੋਤ ਭਾਜੀ ਜਾਂ ਇੰਦਰਪਾਲ ਭਾਜੀ?
ਇੱਕ ਸਾਡਾ ਸਕੂਲ ਮੌਂਟਰੀਅਲ ਦੇ ਵਿੱਚ, ਇੱਕ ਸਾਡਾ ਸਕੂਲ ਹੋਰ ਵੀ ਸਪੈਸ਼ਲ ਹੈ ਜੀ।
ਹਾਂਜੀ।
ਅਸੀਂ ਮੈਨੂਅਲ ਕਾਰ, ਗੇਅਰਾਂ ਵਾਲੀ ਕਾਰ ਵੀ ਸਿਖਾਉਂਦੇ ਹਾਂ, ਸਾਡੇ ਕੋਲ ਉਹ ਵੀ ਹੈਗੀ ਹੈ ਜੀ। ਉਹ ਬਹੁਤ ਸਕੂਲ ਇੱਥੇ ਬਹੁਤ ਰੇਅਰ ਮਿਲੂਗਾ ਵੀ ਜਿਹਦੇ 'ਚ ਕੋਈ ਗੇਅਰਾਂ ਵਾਲੀ ਕਾਰ ਸਿਖਾਉਂਦਾ।
ਅੱਛਾ।
ਅਸੀਂ ਗੇਅਰਾਂ ਵਾਲੀ ਕਾਰ ਵੀ ਸਿਖਾਉਂਦੇ ਹਾਂ।
ਮੋਸਟਲੀ ਕੈਨੇਡਾ ਦੇ ਵਿੱਚ ਇਦਾਂ ਹੁੰਦੀ ਆ ਵੀ ਮੋਸਟਲੀ ਜਦੋਂ ਆਪਾਂ ਇੱਥੇ ਸਟਾਪ ਸਾਈਨ ਬਹੁਤ ਆ, ਕਿਉਂਕਿ ਹਰੇਕ 200 ਮੀਟਰ ਤੇ 150 ਮੀਟਰ ਤੇ ਤੁਹਾਨੂੰ ਸਟਾਪ ਸਾਈਨ ਮਿਲ ਜਾਂਦਾ।
ਹਾਂਜੀ ਹਾਂਜੀ ਹਾਂਜੀ। ਜੀ ਜੀ
ਪਰ ਉਹਦਾ ਕਰਕੇ ਆਪਣੇ ਜਿਹੜੇ ਮੋਸਟਲੀ ਜਿਹੜੇ ਸਟੂਡੈਂਟਸ ਆ, ਉਹ ਗੁਰੇਜ਼ ਕਰਦੇ ਆ ਮੈਨੂਅਲ ਕਾਰ ਤੇ ਐਗਜ਼ਾਮ ਦੇਣਾ।
ਜੀ ਜੀ
ਪਰ ਸਾਡਾ ਸਕੂਲ, ਅਸੀਂ ਇੱਕ ਇੱਦਾਂ ਦਾ ਸਕੂਲ ਆ, ਇੱਥੇ ਜਿਹੜੇ ਲੋਕਲ ਆ, ਅਸੀਂ ਇੱਥੇ ਜਿਹੜਾ ਅਸੀਂ ਮੈਨੂਅਲ ਕਾਰ ਨਾਲ ਵੀ ਬੱਚਿਆਂ ਨੂੰ ਲੈਸਨ ਦਵਾਉਂਦੇ ਆ, ਲੈਸਨ ਦਿੰਦੇ ਆ ਅਤੇ ਉਹਨਾਂ ਨੂੰ ਐਗਜ਼ਾਮ ਦਵਾਉਂਦੇ ਆ ਮੈਨੂਅਲ ਕਾਰ।
ਜੀ ਜੀ। ਤੇ ਜਿਵੇਂ ਅਲਬਰਟਾ ਵਗੈਰਾ ਉਹਨਾਂ ਦੇ ਵਿੱਚ ਨਹੀਂ ਜ਼ਰੂਰੀ ਹੈਗਾ ਜੀ ਡਰਾਈਵਿੰਗ ਸਕੂਲ ਵਾਲਾ ਜਿਹੜਾ ਆ ਫੰਡਾ?
ਉੱਥੇ ਤਾਂ ਸਾਨੂੰ ਇੰਨਾ ਪਤਾ ਨਹੀਂ ਜੀ। ਕਿਊਬਿਕ ਦੇ ਵਿੱਚ ਇਹ ਆ ਵੀ ਜਿਹੜਾ ਬੱਚਾ ਇੱਥੇ ਬੋਰਨ ਹੁੰਦਾ, ਉਹਨੂੰ ਡਰਾਈਵਿੰਗ ਸਕੂਲ ਲੈਣਾ ਹੀ ਪੈਣਾ। ਇੰਡੀਆ ਤੋਂ ਵੀ ਜੇ ਅਸੀਂ ਜਿਹੜੇ ਲੋਕਾਂ ਨੇ ਆਉਣਾ, ਉਹਨਾਂ ਨੂੰ ਇਹੀ ਗਾਈਡ ਕਰਦੇ ਆ ਵੀ ਜੇ ਕਿਸੇ ਨੇ ਲਾਇਸੈਂਸ ਉੱਥੋਂ ਲੈ ਕੇ ਆਉਣਾ, ਐਟਲੀਸਟ ਉਹ 3-4 ਸਾਲ ਪੁਰਾਣਾ ਹੋਵੇ, ਫਿਰ ਤੁਹਾਨੂੰ ਇੱਥੇ ਕਿਊਬਿਕ ਦੇ ਵਿੱਚ ਡਰਾਈਵਿੰਗ ਸਕੂਲ ਲੈਣ ਦੀ ਲੋੜ ਨਹੀਂ ਪੈਂਦੀ। ਫਿਰ ਜਸਟ ਤੁਸੀਂ 4-5 ਘੰਟੇ ਉੱਦਾਂ ਡਰਾਈਵਿੰਗ ਸਿੱਖ ਸਕਦੇ ਹੋ ਤੇ ਤੁਸੀਂ ਪਾਸ ਹੋ ਸਕਦੇ ਹੋ।
ਹਾਂਜੀ। ਤੇ ਕਿਹੜੀਆਂ ਗੱਲਾਂ ਦਾ ਧਿਆਨ ਰੱਖਣ ਦੇ ਲਈ ਤੁਸੀਂ ਜ਼ਿਆਦਾ ਦਿੰਦੇ ਹੋ ਜੀ, ਕੀ ਕੀ ਸਿਖਾਇਆ ਜਾਂਦਾ ਜੀ ਬੱਚਿਆਂ ਨੂੰ?
ਸਿਖਾਇਆ ਤਾਂ ਜਿਹੜੇ ਇੱਥੇ ਰੂਲ ਰੈਗੂਲੇਸ਼ਨ ਆ, ਪਲੱਸ ਸਪੀਡਿੰਗ, ਸਕੂਲ ਜ਼ੋਨ 30 ਆ, ਆਪਾਂ ਰੈਜ਼ੀਡੈਂਸ਼ੀਅਲ ਏਰੀਆ 'ਚ ਕਿੰਨੀ ਸਪੀਡ ਆ, ਇੰਡਸਟਰੀਅਲ ਕਮਰਸ਼ੀਅਲ ਕਿੰਨੀ ਆ, ਬਾਕੀ ਵੀ ਡਰਿੰਕ ਕਰਕੇ ਗੱਡੀ ਨਹੀਂ ਚਲਾਉਣੀ, ਮੇਨ ਅਸੀਂ ਫੋਕਸ ਉਹ 'ਤੇ ਰਹਿੰਦਾ ਵੀ ਡੋਂਟ।
ਜੀ ਜੀ ਜੀ।
ਇੱਥੇ ਇਹ ਬਹੁਤ ਵੱਡੀ ਪ੍ਰੋਬਲਮ ਆ, ਜਿਹੜਾ ਬੰਦਾ ਇੱਕ ਵਾਰੀ ਡਰਿੰਕ ਡਰਾਈਵ 'ਚ ਫੜਿਆ ਗਿਆ, ਇਕੱਲਾ ਉਹਦਾ ਲਾਇਸੈਂਸ ਨਹੀਂ ਜਾਂਦਾ ਜੀ, ਉਹਦਾ ਘਰ ਵੀ ਜਾਂਦਾ, ਉਹਦੀ ਜੌਬ ਵੀ ਜਾਂਦੀ, ਉਹਦੀ ਫੈਮਿਲੀ ਮਤਲਬ ਖਤਮ ਹੋ ਜਾਂਦੀ ਆ।
ਅੱਛਾ ਜੀ।
ਇੱਥੇ ਇਹ ਹਾਲਾਤ ਨੇ। ਜੇ ਇੱਕ ਵਾਰੀ ਤੁਸੀਂ ਡਰਿੰਕ ਡਰਾਈਵ 'ਚ ਫੜੇ ਜਾਂਦੇ ਹੋ ਤਾਂ ਮਤਲਬ ਇਹ ਆ ਵੀ ਇੰਡੀਆ ਦਾ 10 ਲੱਖ ਤੋਂ ਵੀ ਉੱਪਰ ਲੱਗ ਜਾਂਦਾ ਵੀ ਉਹ ਸਾਰਾ ਕੰਮ ਸੈੱਟ ਕਰਨ ਨੂੰ।
ਹਾਂਜੀ। ਅੱਛਾ ਜੀ।
10,000 ਤਾਂ 8 10,000 ਤੱਕ ਕਈ ਵਾਰੀ ਵਕੀਲ ਲੈ ਲੈਂਦੇ ਨੇ ਤੇ ਜੇ ਤੁਹਾਡਾ ਕੇਸ ਲੜਨ ਲਈ ਡਰਿੰਕ ਡਰਾਈਵ ਦਾ।
ਸਾਡੇ ਤਾਂ ਜੀ ਠੇਕੇ ਹੀ ਐਨ ਬਿਲਕੁਲ ਸੜਕ ਤੇ ਖੜੇ ਠੇਕੇ। ਵੈਸੇ ਦੇਖੋ ਜੀ, ਇੱਕ ਗੱਲ ਹੈ, ਵੈਸੇ ਆਪਾਂ ਨੇ ਕੀਤਾ ਹੋਇਆ, ਚਲੋ ਇੱਥੇ ਵੀ ਹੈਗਾ ਇਹ ਇਹਨਾਂ ਦਾ ਉਹ ਹੈ, ਪਰ ਆਪਣਾ ਤਾਂ ਬਿਲਕੁਲ ਐਨ ਵੱਡੀਆਂ ਰੋਡਸ ਦੇ ਉੱਤੇ ਠੇਕੇ ਨੇ ਜੀ, ਤੇ ਉੱਥੇ ਭਾਈ ਸ਼ਰਾਬ ਪੀਓ, ਫਿਰ ਗੱਡੀ ਚਲਾਓ, ਲੰਘ ਜਾਓ।
ਹਾਂਜੀ,
ਟਰੱਕਾਂ ਦੇ ਟਰੱਕ ਖੜੇ ਆ ਜੀ ਉੱਥੇ।
ਉਹ ਫਿਰ ਪਹਿਲਾਂ ਤੋਂ ਐਜੂਕੇਸ਼ਨ ਨਹੀਂ ਜੀ ਇੱਕ, ਫਿਰ ਆਪਣਾ ਈਵਨ ਜਿਹੜੇ ਅਸੀਂ ਵੀ ਇੱਥੋਂ ਜਾਂਦੇ ਆ, ਉੱਥੇ ਹੋ ਸਕਦਾ ਅਸੀਂ ਮਤਲਬ ਲੋਕ ਉੱਥੇ ਜਾ ਕੇ ਕਾਨੂੰਨ ਭੁੱਲ ਜਾਂਦੇ ਆ, ਬਟ ਇਹ ਆ ਵੀ ਜਾ ਕੇ ਇੱਥੋਂ ਲੋਕ ਜਾਂਦੇ, ਦੱਸਣਾ ਤਾਂ ਉਹਨਾਂ ਲੋਕਾਂ ਨੂੰ ਚਾਹੀਦਾ ਵੀ ਆਪਾਂ ਮੇਨ ਗੱਲ ਇਹ ਆ ਜੀ, ਆਪਣੀ ਲਾਈਫ ਤੋਂ ਹੋਰ ਇੰਪੋਰਟੈਂਟ ਕੀ ਆ?
ਹਾਂਜੀ ਹਾਂਜੀ
ਜੇ ਡਰਿੰਕ ਡਰਾਈਵ ਕਰਦੇ ਆ, ਕਿੰਨੇ ਐਕਸੀਡੈਂਟ ਹੁੰਦੇ ਆ ਉਹਦੇ ਨਾਲ।
ਹਾਂਜੀ ਹਾਂਜੀ। ਹੂੰ।
ਬਿਲਕੁਲ। ਸੋ ਭਾਜੀ ਹੋਰੀ ਜਿਹੜੇ ਇੱਥੇ ਡਰਾਈਵਿੰਗ ਸਕੂਲ ਚਲਾਉਂਦੇ ਆ, ਇਹਦਾ ਨਾਮ ਕੀ ਹੈ ਜੀ ਭਾਜੀ?
ਇਹਦਾ ਲਸਾਲ ਡਰਾਈਵਿੰਗ ਸਕੂਲ ਆ ਜੀ ਇਹਦਾ ਨਾਮ।
ਇਹਨੂੰ ਫ੍ਰੈਂਚ ਵਿੱਚ ਅਸੀਂ ਇਕੋਲ ਦਾ ਕੰਦੂਈ ਲਸਾਲ ਕਹਿ ਦਿੰਦੇ ਆ।
ਅੱਛਾ ਜੀ।
ਇਕੋਲ ਦਾ ਮਤਲਬ ਹੁੰਦਾ ਡਰਾਈਵਿੰਗ ਸਕੂਲ, ਕੰਦੂਈ ਦਾ ਮਤਲਬ ਹੈਗਾ ਕਾਰ।
ਅੱਛਾ।
ਇਕੋਲ ਦਾ ਕੰਦੂਈ, ਇਕੋ ਮਤਲਬ ਡਰਾਈਵਿੰਗ, ਲਸਾਲ ਡਰਾਈਵਿੰਗ ਸਕੂਲ ਮੀਨਸ ਕਾਰ ਦਾ ਡਰਾਈਵਿੰਗ ਫ੍ਰੈਂਚ ਦੇ ਵਿੱਚ।
ਹੂੰ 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 ਇੱਥੇ ਫਰੈਂਚ ਬੋਲਣੀ ਪੈਂਦੀ ਤੁਹਾਨੂੰ? ਹਾਂਜੀ।
ਹਾਂਜੀ, ਇੱਥੇ ਸਾਨੂੰ ਫ੍ਰੈਂਚ ਐਂਡ ਇੰਗਲਿਸ਼ ਬੋਲਣੀ।
ਫ੍ਰੈਂਚ ਐਂਡ ਇੰਗਲਿਸ਼ ਬਹੁਤ ਜੀ, ਜਿਹੜਾ ਉਹ ਸਟੂਡੈਂਟ ਤੇ ਡਿਪੈਂਡ ਆ।
ਹਾਂ ਹਾਂ।
ਇਹ ਕੋਈ ਲਾ ਨਹੀਂ ਹੈਗਾ ਵੀ ਜੇ ਕਿਸੇ ਨੇ ਲਾਇਸੈਂਸ ਲੈਣਾ ਉਹਦੇ ਲਈ ਤੁਹਾਨੂੰ ਫ੍ਰੈਂਚ ਆਉਣੀ ਚਾਹੀਦੀ ਆ। ਇਸ ਗੱਲ ਦੇ ਵਿੱਚ ਤੁਸੀਂ ਇੰਗਲਿਸ਼ 'ਚ ਵੀ ਲੈ ਸਕਦੇ ਹੋ ਇੱਥੇ, ਜਿਹੜਾ ਐਗਜ਼ਾਮ ਵੀ ਦੇਣਾ ਉਹ ਵੀ ਇੰਗਲਿਸ਼ 'ਚ ਆ।
ਹਾਂਜੀ ਹਾਂਜੀ। ਹੂੰ ਹੂੰ ਹੂੰ।
ਤੇ ਬਾਕੀ ਜਿਹੜੀ ਸਾਡੇ 'ਚ ਇਹ ਆ ਵੀ ਜਿਹੜੇ ਬੰਦੇ ਸਾਡੇ ਨਾਲ ਕੰਮ ਕਰਦੇ ਆ ਜੀ, ਕਿਸੇ ਦਾ 25 ਸਾਲ ਦਾ ਐਕਸਪੀਰੀਅੰਸ ਆ, ਕਿਸੇ ਦਾ 30 ਸਾਲ ਦਾ।
ਜੀ ਜੀ।
ਜਿੰਨੇ ਬੰਦੇ ਸਾਡੇ ਕੋਲ ਹੈਗੇ, ਸਾਡੇ ਕੋਲ ਲਾਇਸੈਂਸ ਆ ਬਕਾਇਦਾ ਟੀਚ ਕਰਨ ਦੇ।
ਠੀਕ ਹੈ ਜੀ।
ਅਸੀਂ ਇਹ ਨਹੀਂ ਹੈਗਾ ਵੀ ਕਿਸੇ ਨੂੰ ਵੀ ਨਾਲ ਬਿਠਾਤਾ ਤਾਂ ਵੀ ਤੂੰ ਲੈਸਨ ਦੇ ਆ।
ਅੱਛਾ ਅੱਛਾ ਅੱਛਾ।
ਹਰੇਕ ਬੰਦੇ ਦਾ ਇੱਥੇ 15, 20, 25 ਸਾਲ ਦਾ ਐਕਸਪੀਰੀਅੰਸ ਆ, ਜਿੰਨੇ ਬੰਦੇ ਸਾਡੇ ਨਾਲ ਕੰਮ ਕਰਦੇ ਆ।
ਠੀਕ ਹੈ ਜੀ।
ਬਕਾਇਦਾ ਸਾਡੇ ਕੋਲੇ ਮਿਨਿਸਟਰੀ ਤੋਂ ਲਾਇਸੈਂਸ ਇਸ਼ੂ ਹੋਏ ਵੇ ਆ ਵੀ ਅਸੀਂ ਟੀਚ ਕਰ ਸਕਦੇ ਹਾਂ।
ਕਰ ਸਕਦੇ, ਠੀਕ ਹੈ ਜੀ। ਤੁਸੀਂ ਪਿੰਡ ਕਿਹੜਾ ਭਾਈ ਤੁਹਾਡਾ ਪੰਜਾਬ?
ਮੇਰਾ ਪਿੰਡ ਰਾਮਗੜ੍ਹ ਸੇਵੀਆਂ ਜੀ, ਬੱਸੀਆਂ, ਰਾਏਕੋਟ ਦੇ ਬੱਸੀਆਂ ਦੇ ਨੇੜੇ ਆ, ਰਾਏਕੋਟ ਪੈਂਦਾ ਨੇੜੇ, ਡਿਸਟ੍ਰਿਕਟ ਲੁਧਿਆਣਾ ਹੀ ਆ।
ਲੁਧਿਆਣਾ ਜ਼ਿਲ੍ਹਾ।
ਹਾਂਜੀ।
ਠੀਕ ਹੈ ਜੀ। ਤੁਹਾਡਾ ਭਾਜੀ ਪਿੰਡ?
ਮੇਰਾ ਭਾਜੀ ਪਿੰਡ ਲੱਖਣ ਕੇ ਪੱਡੇ ਆ, ਜਿਹੜਾ ਕਪੂਰਥਲੇ ਡਿਸਟ੍ਰਿਕਟ ਦੇ ਵਿੱਚ ਆ।
ਅੱਛਾ ਜੀ। ਹੂੰ।
ਹਾਂਜੀ।
ਬਿਲਕੁਲ, ਬਾਈ ਜੀ ਹੋਰੀ ਇੱਥੇ ਡਰਾਈਵਿੰਗ ਸਕੂਲ ਚਲਾਉਂਦੇ ਨੇ, ਤਾਂ ਜ਼ਰੂਰ ਤੁਸੀਂ ਜਿਹੜਾ ਅਸੀਂ ਬਾਈ ਹੋਰਾਂ ਦਾ ਤੁਹਾਨੂੰ ਕੰਟੈਕਟ ਨੰਬਰ ਵੀ ਪਾ ਦਿੰਦੇ ਆ। ਚਲੋ, ਕਿਉਂਕਿ ਐਵੇਂ ਹੁੰਦਾ ਵੀ ਆਪਣੀ ਕਮਿਊਨਿਟੀ ਨੂੰ ਕੁਛ ਨਾ ਕੁਛ ਜਿਹੜੇ ਵੀਰ ਭੈਣ ਸਾਡੇ ਕਮਿਊਨਿਟੀ ਦੇ ਲਈ ਮਦਦ ਵਾਲਾ ਬਿਜ਼ਨਸ ਚਲਾਉਂਦੇ ਨੇ, ਘੱਟੋ ਘੱਟ ਆਪਣੇ ਪੰਜਾਬੀ ਆਉਂਦੇ ਨੇ ਇੱਥੇ ਤੇ ਉਹਨਾਂ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਲੈਣੀ ਹੁੰਦੀ ਹੈ ਤਾਂ ਬਾਈ ਜੀ ਹੋਰਾਂ ਦੇ ਨਾਲ ਬੇਝਿਜਕ ਤੁਸੀਂ ਗੱਲਬਾਤ ਕਰ ਸਕਦੇ ਹੋ। ਇਹ ਤੁਹਾਨੂੰ ਹਰ ਤਰ੍ਹਾਂ ਦੀ ਜਿਹੜੀ ਜਾਣਕਾਰੀ ਪ੍ਰੋਵਾਈਡ ਕਰ ਦੇਣਗੇ। ਦਿਓ ਇਜਾਜ਼ਤ, ਧੰਨਵਾਦ।